ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ। ਤੇ ਮੈਨੂੰ ਸਾਨੂੰ ਫੋਨ ਆਇਆ ਸੀਗਾ, ਬੇਟੀ ਤੇ ਉਧਰ ਚਲੀ ਗਈ ਆ ਤੇ ਹਾਨਵਿਕਾ ਕੇ ਘਰ, ਤੇ ਕਹਿੰਦੇ ਸੀ ਲੰਚ ਇੱਧਰ ਕਰਿਓ ਵੀ ਆਪਾਂ ਲੰਚ ਕਰਨ ਮੈਂ ਚੱਲੀ ਸੀਗੀ ਉਧਰ, ਤੇ ਦੇਖਦੇ ਉਧਰ ਜਾ ਕੇ ਕੀ ਖਾਣੇ ਆ ਆਪਾਂ। ਤੇ ਹੁਣ ਮੈਂ ਕੰਮ ਸ਼ੁਰੂ ਕਰਨ ਲੱਗੀ ਸੀਗੀ ਵੈਸੇ, ਤੇ ਮੈਂ ਕਿਹਾ ਚਲੋ ਆ ਕੇ ਕਰਦੀ ਆ ਕੰਮ ਆਪਣਾ, ਤੇ ਪਹਿਲਾਂ ਉਧਰ ਜਾਵਾਂ ਤੇ ਲੰਚ ਕਰ ਆਈਏ। ਤੇ ਚਲੋ ਗਰਮੀ ਵੀ ਇੱਕ ਬਹੁਤ ਜ਼ਿਆਦਾ, ਵਾਲ ਮੈਂ ਖੁੱਲੇ ਛੱਡੇ ਸੀ ਕਿਉਂਕਿ ਪਸੀਨਾ ਬਹੁਤ ਆਉਂਦਾ ਨਾ ਵਾਲਾਂ ਦੇ ਵਿੱਚ ਵੀ, ਜਦੋਂ ਕੋਈ ਕੰਮ ਕਰੋ ਵੀ ਜਾਂ ਜਦ ਨਹਾ ਕੇ ਵੀ ਹਟੋ ਨਾ ਤਾਂ ਵੀ ਪਾਣੀ ਗਿੱਲੇ ਹੋ ਜਾਂਦੇ ਵਾਲ, ਤੇ ਮੈਂ ਕਿਹਾ ਥੋੜੀ ਦੇਰ ਖੁੱਲੇ ਛੱਡ ਦਿੰਨੀ ਆ ਤੇ ਸੁੱਕ ਜਾਣਗੇ। ਅੱਜ ਕੱਲ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਪਈ ਹੈ ਨਾ, ਬਾਹਰ ਨਿਕਲਣ ਨੂੰ ਵੀ ਦਿਲ ਨਹੀਂ ਕਰਦਾ, ਇੰਨੀ ਗਰਮੀ ਪੈਂਦੀ ਪਈ ਹੈ। ਚਲੋ ਮਿਲਦੇ ਆ ਉੱਧਰ ਜਾ ਕੇ।
ਮੰਮਾ ਹਾਨਵਿਕਾ ਨੂੰ ਚੂਰੀ ਖਵਾਲਦੇ ਪਏ ਨੇ, ਆ ਦੇਖੋ।
ਹਾਨਵਿਕਾ ਕਾਨਾ ਜੀ ਹੈ ਨਾ, ਕਾਨਾ ਜੀ ਮੱਖਣ ਖਾਂਦੇ ਹੁੰਦੇ ਆ ਬਹੁਤ, ਫਿਰ ਹਾਨਵਿਕਾ ਖਾ ਲੈਂਦੀ ਆ। ਹਾਨਵਿਕਾ ਕਾਨਾ ਜੀ ਬਣ ਜਾਂਦੀ ਆ, ਫਿਰ ਮੱਖਣ ਦੇ ਨਾਲ ਖਾਂਦੀ ਆ ਹਾਨਵਿਕਾ। ਹਾਨਵਿਕਾ ਨੂੰ ਫਿਰ ਮੱਖਣ ਪਸੰਦ ਆ ਹਨਾ ਹਾਨਵਿਕਾ?
ਹਾਨਵਿਕਾ।
ਮੱਖਣ ਲਾਓ।
ਮੱਖਣੀ ਹੈ, ਮੱਖਣ ਆਏ ਦੇਖ ਮੱਖਣ।
ਮੱਖਣ ਲਾਓ।
ਹਾਂ, ਮੱਖਣ ਬਹੁਤ ਆ, ਦੇਖ ਮੱਖਣ ਚੂਰੀ ਮੱਖਣ ਦੇ ਵਿੱਚ ਪਾ ਕੇ ਫਿਰ ਖਾ ਕੇ।
ਮੱਖਣ ਲਾਓ।
ਆਪਾਂ ਕੀ ਖਾਵਾਂਗੇ?
ਮੱਖਣ ਲਾਓ ਮੱਖਣ।
ਇਹ ਦੇਖੋ ਮੱਖਣ।
ਮੱਖਣ ਲਾਓ।
ਪ੍ਰਿਆ ਲੈ ਕੇ ਆਏਗੀ ਮੱਖਣ।
हानविका के लिए मक्खन और ये
प्रिया प्रिया और मक्खन ले आना, ठीक है?
ਓਕੇ, ਮੈਂ ਲੈ ਕੇ ਆਉਣੀ।
हाँ।
ਇੱਧਰ ਭਾਬੀ ਪਾਉ ਭਾਜੀ ਬਣਾ ਰਹੇ ਨੇ, ਆ ਦੇਖੋ। ਵਾਓ।
ਮੱਖਣ ਪਾ ਦੇ।
ਮੰਮੀ को दिया।
अभी ले गया।
हाँ, भाभी हाँ।
ਆ ਜਾਓ, ਪਾਉ ਭਾਜੀ ਖਾ ਲਓ ਵੀ, ਬਹੁਤ ਟੇਸਟੀ ਹੈ ਪਾਉ ਭਾਜੀ।
ਵਧੀਆ।
ਹੂੰ, ਬਹੁਤ ਸਵਾਦ ਆ। ਹਾਨਵਿਕਾ ਦੀਆਂ ਚੂੜੀਆਂ ਦੇਖੋ ਕਿੰਨੀਆਂ ਸੋਹਣੀਆਂ। ਹਾਨਵਿਕਾ, ਚੂੜੀਆਂ ਦਿਖਾਓ, ਦੇਖੋ ਕਿੰਨੀਆਂ ਸੋਹਣੀਆਂ ਚੂੜੀਆਂ। ਵਾਓ, ਹਾਨਵਿਕਾ ਚੂੜੀਆਂ ਪਾ ਕੇ ਬਹੁਤ। ਚਟਨੀ, ਪਿਆਜ਼ ਤੇ ਪਾਉ ਭਾਜੀ।
नहीं करना।
ਮੰਮਾ, ਤੁਹਾਡੀ ਮੈਂਗੋ ਲੱਸੀ ਵੀ।
ਮੈਂਗੋ ਲੱਸੀ ਵੀ ਹੈਗੀ ਆ।
आपको कहते हैं मेरा।
ਮੈਂਗੋ ਲੱਸੀ, ਠੰਡੀ ਠੰਡੀ ਮੈਂਗੋ ਲੱਸੀ ਨਾਲ ਪੀਓ।
आएगा।
ਲੱਗੇ ਸੀਗੇ, ਮੈਂ ਦੇਣ ਲੱਗੀ ਸੀ ਰੋਟੀ ਇਹਨਾਂ ਨੂੰ ਤੇ ਭਿੰਡੀਆਂ ਬਣਾ ਲਈਆਂ ਸੀਗੀਆਂ। ਮੈਂ ਮੈਂ ਕਿਹਾ ਥੋੜ੍ਹੀਆਂ ਜਿਹੀਆਂ ਭਿੰਡੀਆਂ ਬਣਾਈਆਂ ਜਿਹੜੀਆਂ ਵੀ ਹੁਣ ਰੋਟੀ ਖਾ ਲਾਂਗੇ, ਲੰਚ ਕਰ ਲੈਂਦੇ ਹਾਂ, ਸਿੰਪਲ ਜਿਹਾ ਲੰਚ ਕਰਦੇ ਹਾਂ ਰੋਟੀ ਨਾਲ। ਫਿਰ ਆਪਾਂ ਜਾਵਾਂਗੇ, ਅੱਜ ਫਿਲਮ ਦੇਖਣ ਵਾਸਤੇ ਜਾਣਾ ਹੈ, ਤਾਂ ਕਰਕੇ ਫਿਰ ਮੈਂ ਕਿਹਾ ਹੁਣ ਥੋੜ੍ਹਾ ਸਾਫ਼ ਕਰ ਲੈਂਦੀ ਹਾਂ ਹੁਣ ਸਾਰਾ, ਕਿਉਂਕਿ ਗੈਸ ਵਗੈਰਾ ਸਾਫ਼ ਕਰ ਲੈਂਦੀ ਹਾਂ, ਪਹਿਲਾਂ ਰੋਟੀ ਖਾ ਲਈਏ। ਇੱਥੇ ਜ਼ੋਂਬੀਲੈਂਡ ਫਿਲਮ ਦੇਖਣ ਆਏ ਸੀਗੇ ਨਾ ਆਪਾਂ, ਤੇ ਬਹੁਤ ਵਧੀਆ ਸੀਗੀ। ਇਹਦੇ ਵਿੱਚ ਵੀ ਮਤਲਬ ਕਿ ਬਹੁਤ ਵਧੀਆ, ਇਹਦੇ 'ਚ ਵੀ ਸਾਨੂੰ ਫਿਲਮ ਬਹੁਤ ਵਧੀਆ ਵੈਸੇ ਲੱਗੀ। ਤੇ ਆਪਾਂ ਇੱਥੇ ਫਿਲਮ ਦੇਖੀ ਹੈ, ਦੇਖੋ ਕਿੱਦਾਂ ਸਾਰੇ ਪਿੰਡ ਹੀ ਹੋ ਗਿਆ ਸੀ, ਜ਼ੋਂਬੀ ਬਣ ਗਿਆ ਸੀਗਾ। ਤੇ ਦੁੱਧ ਦਾ ਕਰਕੇ, ਮੱਝਾਂ ਦਾ ਕਰਕੇ, ਜਿੱਦਾਂ ਆਪਾਂ ਇੰਜੈਕਸ਼ਨ ਵਗੈਰਾ ਲਗਾਉਂਦੇ ਨੇ, ਉਹ ਉਹਦਾ ਕਰਕੇ ਇਹਦੇ ਵਿੱਚ ਦੱਸਿਆ ਵਾ ਵੀ ਕਿੱਦਾਂ ਆਪਾਂ ਨੂੰ ਵੈਸੇ ਲਾਣੇ ਨਹੀਂ ਚਾਹੀਦੇ ਇੰਜੈਕਸ਼ਨ ਜ਼ਿਆਦਾ। ਕੁਲਚਾ ਖਾਣਾ ਵਾ ਮੈਂ ਬਹੁਤ ਦਿਨਾਂ ਬਾਅਦ, ਮੈਂ ਕਿੰਨੇ ਦਿਨ ਹੋ ਗਏ ਕੁਲਚਾ ਪਰ ਮੈਨੂੰ ਮਿਲਦਾ ਨਹੀਂ ਸੀਗਾ। ਆਪਾਂ ਜਦੋਂ ਇੱਦਾਂ ਆਉਂਦੇ ਜਾਂਦੇ ਆ ਨਾ ਕੁਲਚੇ ਵਾਲਾ, ਉਦੋਂ ਕੋਈ ਲੱਭਦਾ ਹੀ ਨਹੀਂ ਆ। ਤੇ ਹੁਣ ਆਪਾਂ ਇੱਥੇ ਖੜੇ ਸੀਗੇ ਤੇ ਹੁਣ ਮੈਂ ਕਿਹਾ ਕੁਲਚਾ ਖਾਣਾ, ਤੇ ਫਿਰ ਮੈਨੂੰ ਕੁਲਚਾ ਬਹੁਤ ਕਿੰਨੇ ਦਿਨਾਂ ਦਾ ਹੀ ਹੋਈਗਾ ਵੀ ਕੁਲਚਾ ਖਾਣਾ, ਜਿੱਦਾਂ ਵਿੱਚ ਬੰਦ ਦੇ ਵਿੱਚ ਭਰਿਆ ਨਹੀਂ ਹੁੰਦਾ ਉਹ, ਤੇ ਕਿੰਨੀਆਂ ਵੈਸੇ ਆਲੂ ਵੀ ਆ, ਚਨੇ ਵੀ ਆ, ਪਨੀਰ ਵੀ ਆ। ਤੇ ਮੈਂ ਕਿਹਾ ਮੇਰੇ ਵਾਸਤੇ ਫਿਰ ਬਣਵਾ ਕੇ ਲਿਆਓ ਵੀ, ਤੇ ਮੈਂ ਹੁਣ ਖਾਵਾਂਗੀ ਕੁਲਚਾ। ਮੈਨੂੰ ਬਹੁਤ ਮੈਨੂੰ ਪਸੰਦ ਵਾ ਕੁਲਚਾ, ਤੇ ਪਰ ਇਹ ਆ ਵੀ ਇੱਦਾਂ ਹਰ ਇੱਕ ਜਗ੍ਹਾ ਤੇ ਨਹੀਂ ਇੱਦਾਂ ਮਿਲਦੇ ਨਾ। ਤੇ ਹੁਣ ਖਾਂਦੇ ਆ ਕਿਉਂਕਿ ਆਪਾਂ ਫਿਲਮ ਤੇ ਵੇਖ ਆਏ, ਫਿਲਮ ਬਹੁਤ ਵਧੀਆ ਫਿਲਮ ਸੀਗੀ। ਤੇ ਇਹ ਮੈਨੂੰ ਵੈਸੇ ਵੀ ਫਿਲਮਾਂ ਵਧੀਆ ਲੱਗਦੀਆਂ ਨੇ। ਤੇ ਹੁਣ ਆਪਾਂ ਬਸ ਫਿਲਮ ਤੇ ਦੇਖ ਆਏ ਆ, ਤੇ ਹੁਣ ਮੈਂ ਕਿਹਾ ਮੈਂ ਖਾਂਦੀ ਆ, ਤੇ ਬੇਟੀ ਤੇ ਕਹਿੰਦੀ ਸੀ ਮੈਂ ਨਹੀਂ ਕੁਝ ਵੀ ਖਾਣਾ, ਤੇ ਮੈਂ ਤੇ ਜਾ ਕੇ ਆਪੇ ਆਰਡਰ ਕਰ ਦਾਂਗੀ ਕੁਝ ਵੀ ਖਾਣਾ ਹੋਏਗਾ। ਤੇ ਫਿਰ ਮੈਂ ਕਿਹਾ ਮੈਂ ਤੇ ਕੁਲਚਾ ਖਾਂਦੀ ਆ, ਕਿਉਂਕਿ ਮਿਲ ਗਿਆ ਸੀਗਾ। ਨਾਲੇ ਫਿਰ ਆਪਾਂ ਇੱਧਰ ਹੀ ਵਾਪਸ ਆਏ ਪਿਮਸ ਵਾਲੇ ਸਾਈਡ ਤੇ ਨਾ, ਫਿਰ ਆਪਾਂ ਇੱਧਰ ਆਏ ਸੀਗੇ, ਤੇ ਫਿਰ ਅਸੀਂ ਕਿਹਾ ਹੁਣ ਚਲੋ ਖਾ ਲੈਂਦੇ ਆ। ਲੜਕਾ ਬਣਾ ਰਿਹਾ ਵਾ ਤੇ ਕੁਲਚਾ ਖਾਂਦੇ ਆ ਹੁਣ ਬੜੇ ਦਿਨਾਂ ਬਾਅਦ। ਆਲੂ ਵਾਲਾ ਕੁਲਚਾ ਵਾ, ਤੇ ਮੈਂ ਤੇ ਇੱਕ ਬਾਈਟ ਲੈ ਵੀ ਲਈ ਇਹਦੀ, ਸਵਾਦ ਆ। ਇਹ ਮੈਂ ਇੱਕ ਤੇ ਖਾ ਲਿਆ, ਇੱਕ ਆ ਚਨਿਆਂ ਵਾਲਾ ਖਾਣ ਲੱਗੀ ਆ, ਤੇ ਇਹ ਵੀ ਬਹੁਤ ਖਾ ਕੇ ਦੇਖਦੀ ਇਹਦਾ ਵੀ ਟੇਸਟ, ਤੇ ਦੂਜੇ ਦਾ ਟੇਸਟ ਵੀ ਬਹੁਤ ਵਧੀਆ ਹੀ ਸਵਾਦ ਸੀ ਉਹ ਵੀ। ਤੇ ਇਹ ਹੁਣ ਮੈਂ ਇਹ ਵੀ ਖਾ ਕੇ ਦੇਖਦੀ ਆ, ਤੇ ਬਹੁਤ ਵਧੀਆ। ਪਿਮਸ ਤੇ ਆ ਇੱਧਰ ਸਾਹਮਣੇ, ਤੇ ਬਹੁਤ ਵਧੀਆ ਗੜਾ ਰੋਡ ਤੇ ਹੀ ਹੈ ਇੱਦਾਂ ਵੀ। ਅੱਛਾ, ਮਕਰੋਨੀ ਵਗੈਰਾ ਇਹ ਚ ਮਿਕਸ ਮਿਕਸ ਵਾ ਹਨਾ, ਇਹ ਮਿਕਸ ਪਨੀਰ ਵੀ ਆ, ਸਭ ਕੁਝ ਹੀ ਹੈ ਇਹਦੇ ਵਿੱਚ।
ਸਵਾਦ ਸੀਗਾ। ਤੇ ਬੇਟੀ ਕਹਿੰਦੀ ਮੈਂ ਤੇ ਖਾਣਾ ਡੋਕਲਾ, ਤੇ ਫਿਰ ਇਹਨੇ ਡੋਕਲਾ ਬਣਾਇਆ ਸੀਗਾ ਤੇ ਮਾਈਕ੍ਰੋਵੇਵ ਦੇ ਵਿੱਚ ਰੱਖ ਕੇ ਤੇ ਬੜਾ ਸੋਹਣਾ ਸਪੰਜੀ ਜਿਹਾ ਬਣ ਗਿਆ ਸੀਗਾ। ਤੇ ਇਹਨੇ ਇੱਦਾਂ ਬਣਾ ਲਿਆ ਵਾ ਹੁਣ, ਤੇ ਹੁਣ ਹੁਣ ਤੜਕਾ ਲਾਉਣਾ ਉੱਪਰ, ਤੇ ਤੜਕਾ ਲਗਾਉਂਦੇ ਆ ਹੁਣ ਕੜੀ ਪੱਤਾ ਵਗੈਰਾ ਪਾ ਕੇ ਨਾ। ਤੇ ਇੱਥੇ ਤੜਕਾ ਲਗਾਇਆ ਸੀਗਾ ਤੇ ਵਿੱਚ ਕੜੀ ਪੱਤਾ ਪਾਇਆ, ਮਿਰਚਾਂ ਨਹੀਂ ਪਾਈਆਂ ਕਿਉਂਕਿ ਇਹ ਮਿਰਚਾਂ ਆਪ ਨਹੀਂ ਖਾਂਦੀ ਹੈਗੀ ਤੇ ਮਿਰਚਾਂ ਨਹੀਂ ਇਹਨੇ ਵਿੱਚ ਪਾਈਆਂ ਨਹੀਂ ਹੈਗੀਆਂ, ਪਰ ਮਿਰਚ ਜਿਹੜੀ ਬਹੁਤ ਸਵਾਦ ਲੱਗਦੀ ਆ। ਤੇ ਵੇਖੋ ਕਿੰਨਾ ਸੋਹਣਾ ਸਪੰਜੀ ਬਣਿਆ ਸੀਗਾ। ਇੱਥੇ ਮੈਂ ਦਿਖਾਉਂਦੀ ਪਈ ਸੀਗੀ ਤੁਹਾਨੂੰ, ਦੇਖੋ ਕਿੰਨਾ ਸਪੰਜੀ ਆ, ਬਹੁਤ ਵਧੀਆ ਬਣਿਆ ਸੀਗਾ। ਇਹ ਪੈਕਟ ਮਿਲ ਜਾਂਦਾ ਨਾ, ਪੈਕਟ ਲੈ ਆਓ ਤੇ ਫਿਰ ਉਹਦਾ ਬਣ ਜਾਂਦਾ ਬੜਾ ਵਧੀਆ। ਸੰਧੂ ਸਾਹਿਬ ਦੀ ਫਰਮਾਇਸ਼ ਸੀਗੀ, ਕਹਿੰਦੇ ਮੈਂ ਤੇ ਦਾਲ ਖਾਣੀ ਹੈ ਜਿਹੜੀ ਮਾਵਾਂ ਦੀ ਧੋਤਵੀ ਹੁੰਦੀ ਹੈ ਨਾ ਉਹ ਵਾਲੀ, ਤੇ ਮੈਨੂੰ ਕਹਿੰਦੇ ਮੈਨੂੰ ਉਹ ਬਣਾ ਕੇ ਤੇ ਨਾਲ ਚੌਲ ਬਣਾ ਕੇ ਦੇ ਵੀ। ਤੇ ਫਿਰ ਇਹ ਆ ਵੀ ਫਰਮਾਇਸ਼ ਹੋਵੇ ਤੇ ਫਿਰ ਬਣਾਉਣੀ ਤੇ ਪੈਂਦੀ ਆ। ਤੇ ਫਿਰ ਮੈਂ ਕਿਹਾ ਚਲੋ ਬਣਾ ਲੈਂਦੀ ਹਾਂ, ਕਿਉਂਕਿ ਇੱਥੋਂ ਬਣਾਈ ਤੇ ਥੋੜ੍ਹੀ, ਚੌਲ ਵੀ ਲਾਗੇ ਰੱਖ ਦਿੱਤੇ ਸੀਗੇ ਤੇ ਪਿਆਜ਼ ਦਾ, ਅਦਰਕ ਦਾ, ਲਸਣ ਦਾ ਤੜਕਾ ਲਾ ਕੇ ਤੇ ਤੜ ਇੱਥੇ ਮੈਂ ਤੜਕਾ ਭੁੰਨਦੀ ਪਈ ਸੀਗੀ। ਤੇ ਫਿਰ ਬਸ ਦਾਲ ਤੇ ਫਿਰ ਚੌਲ ਉਹ ਤੇ ਆਪਾਂ ਫਿਰ ਉਹੀ ਖਾ ਲਵਾਂਗੇ, ਤੇ ਥੋੜ੍ਹਾ ਬਹੁਤਾ ਡੋਕਲਾ ਵਗੈਰਾ ਖਾ ਲਿਆ ਸੀਗਾ। ਤੇ ਇੱਥੇ ਦਾਲ ਵੇਖੋ ਬਹੁਤ ਸੋਹਣੀ ਬਣ ਗਈ ਸੀ, ਤੇ ਇਹਨਾਂ ਨੂੰ ਇਹ ਵਾਲੀ ਜ਼ਿਆਦਾ ਪਸੰਦ ਵਾ, ਮਾਵਾਂ ਦੀ ਜਿਹੜੀ ਧੋਤਵੀਂ ਹੁੰਦੀ ਆ। ਫਿਰ ਮੈਂ ਕਿਹਾ ਹੁਣ ਚਲੋ ਫਰਮਾਇਸ਼ ਕੀਤੀ ਹੈ, ਫਿਰ ਉਹ ਤਾਂ ਪੂਰੀ ਕਰਨੀ ਪੈਂਦੀ ਆ। ਤੇ ਦਾਲ ਨੂੰ ਤੜਕਾ ਲਾ ਦਿੱਤਾ ਸੀਗਾ ਤੇ ਫਿਰ ਨਾਲ ਚੌਲ ਬਣਾ ਦਿੱਤੇ ਆ, ਤੇ ਹੁਣ ਖਾ ਲੈਣਗੇ ਜਦੋਂ ਵੀ ਇਹਨਾਂ ਨੇ ਖਾਣੀ ਹੋਏਗੀ। ਲੇਟ ਹੀ ਇਹ ਤੇ ਖਾਂਦੇ ਵੈਸੇ, ਮੈਂ ਤੇ ਖਾ ਲਵਾਂਗੀ ਪਹਿਲਾਂ ਹੀ। ਤੇ ਇੱਥੇ ਮੈਂ ਲੱਗੀ ਸੀਗੀ ਖਾਣ, ਇਹਨਾਂ ਤੇ ਹਜੇ ਲੇਟ ਹੀ ਖਾਣੀ ਆ, ਕਹਿੰਦੇ ਮੈਂ ਰੁੱਕ ਕੇ ਖਾਵਾਂਗਾ ਹਜੇ। ਤੇ ਫਿਰ ਮੈਂ ਕਿਹਾ ਚਲੋ ਆਪਾਂ ਤੇ ਖਾ ਲੈਂਦੇ ਹਾਂ ਨਾ, ਟਾਈਮ ਨਾਲ ਭੁੱਖ ਲੱਗ ਤੇ ਜਾਂਦੀ ਹੈ ਵੈਸੇ। ਤੇ ਉਂਝ ਡੋਕਲਾ ਵੀ ਥੋੜ੍ਹਾ ਖਾਧਾ ਸੀਗਾ ਮੈਂ, ਪਰ ਫਿਰ ਚੌਲ ਖਾ ਲਾਂਗੇ, ਦਾਲ ਤੇ ਚੌਲ ਖਾ ਲੈਂਦੇ ਹਾਂ ਆਪਾਂ। ਚੌਲ ਥੋੜ੍ਹੇ ਜਿਹੇ ਬਣਾਏ ਸੀਗੇ ਮੈਂ, ਪਰ ਫਿਰ ਵੀ ਫੁੱਲ ਜਾਂਦੇ ਆ, ਜਿੱਦਾਂ ਬਾਸਮਤੀ ਦੇ ਚੌਲ ਨੇ ਨਾ, ਤੇ ਫਿਰ ਜਿੰਨੇ ਥੋੜ੍ਹੇ ਜਿਹੇ ਵੀ ਬਣਾਓ ਨਾ ਫਿਰ ਵੀ ਹੋ ਹੀ ਜਾਂਦੇ ਆ, ਜ਼ਿਆਦਾ ਹੀ ਹੋ ਜਾਂਦੇ ਆ ਥੋੜ੍ਹੇ ਜਿਹੇ ਵੀ ਬਣਾਓ। ਤੇ ਮੈਂ ਥੋੜ੍ਹੇ ਜਿਹੇ ਉਂਝ ਬਣਾਏ ਆ, ਤੇ ਬਸ ਹੁਣ ਚੌਲ ਖਾਂਦੇ ਆ ਤੇ ਨਾਲ ਮੈਂ ਅਚਾਰ ਲਵਾਂਗੀ। ਅੰਬ ਦਾ ਅਚਾਰ ਕੱਚਾ ਕੱਚਾ ਜਿਹੜਾ ਨਾ ਉਹ ਬਹੁਤ ਵਧੀਆ ਲੱਗਦਾ ਵਾ, ਤੇ ਮੈਂ ਪਾਇਆ ਸੀਗਾ ਤੇ ਮੈਂ ਕਿਹਾ ਥੋੜ੍ਹਾ ਜਿਹਾ ਫਿਰ ਨਾਲ ਉਹ ਮੈਂ ਲਿਆ ਸੀਗਾ ਅੰਬ ਦਾ ਅਚਾਰ। ਦੇਖੋ ਕਿੰਨਾ ਸੋਹਣਾ ਇਸ ਤਰ੍ਹਾਂ ਦਾ ਕੱਚਾ ਕੱਚਾ ਜੇ ਮੈਂ ਪਾਇਆ ਹੀ ਆ ਵੈਸੇ, ਤੇ ਪਰ ਇਹ ਆ ਫਿਰ ਵੀ ਠੀਕ ਲੱਗਦਾ, ਜੇ ਥੋੜ੍ਹੇ ਕੁ ਦਿਨਾਂ 'ਚ ਹੋ ਜਾਏਗਾ ਵੈਸੇ। ਤੇ ਫਿਰ ਨਾਲ ਲੈ ਲਿਆ ਸੀਗਾ ਅਚਾਰ, ਤੇ ਹੁਣ ਆਪਾਂ ਖਾਂਦੇ ਹਾਂ। ਤੇ ਇਹ ਤੇ ਬਾਅਦ ਵਿੱਚ ਫਿਰ ਖਾ ਲੈਣਗੇ, ਬੇਟੀ ਨੇ ਤੇ ਖਾਧੀ ਨਹੀਂ ਕਿਉਂਕਿ ਉਹਨੇ ਡੋਕਲਾ ਵਗੈਰਾ ਖਾਧਾ ਸੀਗਾ ਤੇ ਰੋਟੀ ਨਹੀਂ ਸੀਗੀ ਖਾਧੀ ਉਹਨੇ। ਇਹ ਬ੍ਰੇਕਫਾਸਟ ਦੇ ਵਿੱਚ ਲੱਗੀ ਆ ਮੈਂ ਚੌਲ ਵਾ, ਤੇ ਰਾਤ ਵਾਲੇ ਜਿਹੜੇ ਚੌਲ ਸੀ ਨਾ ਬਚੇ ਆ, ਤੇ ਉਹਦੇ ਵਿੱਚ ਹੀ ਮੈਂ ਲੂਣ ਮਿਰਚ ਮਸਾਲਾ ਸਭ ਕੁਝ ਪਾ ਕੇ ਨਾ ਤੇ ਜੀਰਾ ਵਗੈਰਾ ਪਾਇਆ ਸੀਗਾ, ਤੇ ਉਹਦੇ ਦੇਗੀ ਮਿਰਚ ਲਾਲ ਮਿਰਚ ਪਾਈ ਸੀਗੀ। ਤੇ ਇਸ ਤਰ੍ਹਾਂ ਕਦੀ ਕਿਸੇ ਨੇ ਖਾਧੇ ਆ ਮੈਨੂੰ ਦੱਸਿਓ ਵੀ। ਤੇ ਇਸ ਤਰ੍ਹਾਂ ਮੈਨੂੰ ਤਾਂ ਬਹੁਤ, ਮੈਂ ਕਾਫੀ ਦਿਨਾਂ ਬਾਅਦ ਵੈਸੇ ਲੱਗੀ ਆ, ਪਰ ਮੈਂ ਕਦੀ ਕਦਾਈ ਮੇਰਾ ਹੁਣ ਵੀ ਮਿਰਚ ਜਿੱਦਾਂ ਮਿਰਚ ਮੁਰਚ ਪਾ ਕੇ ਨਾ ਵਿੱਚ ਲਾਲ ਮਿਰਚ ਪਾਈ, ਦੇਗੀ ਮਿਰਚ ਪਾਈ ਸੀਗੀ, ਤੇ ਵਿੱਚ ਆ ਬਚੇ ਹੋਣ ਨਾ ਚੌਲ, ਤੇ ਇੱਦਾਂ ਕਰਕੇ ਪਰੌਂਠੀ ਬਣਾਓ ਤੇ ਬਹੁਤ ਵਧੀਆ ਲੱਗਦੀ ਹੈ, ਭਰਵੀਂ ਭਰਵੀਂ ਪਰੌਂਠੀ ਜਿੱਦਾਂ ਵਾਹਵਾ ਵਿੱਚ ਚੌਲ ਜਿਹੜੇ ਆ ਨਾ, ਤੇ ਉਹਨਾਂ ਦੀ ਪਰੌਂਠੀ ਬਹੁਤ ਸਵਾਦ ਲੱਗਦੀ ਹੈ। ਤੇ ਮੈਂ ਫਿਰ ਇਸ ਤਰ੍ਹਾਂ ਮੇਰਾ ਦਿਲ ਕੀਤਾ ਚੌਲ ਦੇਖ ਕੇ ਕਿ ਪਰੌਂਠੀ ਬਣਾਉਣੀ ਆ, ਤੇ ਮੈਂ ਆਪਣੇ ਵਾਸਤੇ ਵੀ ਤੇ ਇਹਨਾਂ ਵਾਸਤੇ ਵੀ, ਇਹਨਾਂ ਨੂੰ ਵੀ ਇੱਕ ਇੱਕ ਤੇ ਪਰੌਂਠੀ ਆਪਾਂ ਖਾਣੀ ਆ ਦੇਖਿਓ। ਤੇ ਫਿਰ ਉਹ ਹੁਣ ਮੈਂ ਇਹਨਾਂ ਨੂੰ ਵੀ ਬਣਾ ਕੇ ਦੇਵਾਂਗੀ। ਪਹਿਲਾਂ ਮੈਂ ਆਪ ਬਣਾਉਣ ਲੱਗੀ ਸੀਗੀ, ਇਹ ਜਦੋਂ ਖਾਂਦੇ ਆ ਫਿਰ ਇਹਨਾਂ ਨੂੰ, ਇਹ ਤੇ ਕਹਿੰਦੇ ਮੈਂ ਰੁੱਕ ਕੇ ਜੇ ਖਾਣੀ ਆ, ਤੇ ਮੈਂ ਤੇ ਫਿਰ ਬ੍ਰੇਕਫਾਸਟ ਕਰਨਾ ਵਾ, ਤੇ ਫਿਰ ਮੈਂ ਆਪਣੇ ਵਾਸਤੇ ਬਣਾਉਂਦੀ ਪਈ ਸੀਗੀ ਤੇ ਨਾਲ ਬਣਾ ਲਾਂਗੀ ਚਾਹ ਨੂੰ ਦਿਲ ਕਰਦਾ ਸੀ, ਮੈਂ ਕਿਹਾ ਨਾਲ ਚਾਹ ਲੈ ਲੈਂਦੀ ਆ, ਤੇ ਬਣਾਈ ਸੀਗੀ। ਤੇ ਪਰੌਂਠੀ ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਜ਼ਰੂਰ ਖਾਇਓ ਵੀ ਤੇ ਵੇਖਿਓ ਵੀ ਬਹੁਤ ਟੇਸਟੀ ਲੱਗਦੀ ਹੈ। ਜਿੱਦਾਂ ਕੁਝ ਸਵੇਰੇ ਸਵੇਰੇ ਜਾਂ ਜਦੋਂ ਵੀ ਤੁਸੀਂ ਦਿਲ ਕਰਦਾ ਤੁਹਾਡਾ, ਤੁਸੀਂ ਬਣਾ ਕੇ ਖਾ ਸਕਦੇ ਆ ਪਰੌਂਠੀ। ਵੈਸੇ ਵਿੱਚ ਚੌਲ ਬਚੇ ਹੁੰਦੇ ਆ ਜਿਹੜੇ, ਉਹਨਾਂ ਦੇ ਵਿੱਚ ਲੂਣ ਮਿਰਚ ਮਸਾਲਾ ਪਾਓ ਵੀ ਤੇ ਇਸ ਤਰ੍ਹਾਂ ਪਰੌਂਠੀ ਬਣਾ ਲਓ ਤੇ ਬਹੁਤ ਵਧੀਆ ਲੱਗਦੀ ਹੈ। ਮੈਂ ਤੇ ਕਦੀ ਕਦਾਈ ਜਦੋਂ ਵੀ ਮੇਰਾ ਦਿਲ ਕਰਦਾ, ਜਿੱਦਾਂ ਚੌਲ ਬਚੇ ਹੁੰਦੇ ਨਾ, ਮੈਂ ਇਸ ਤਰ੍ਹਾਂ ਬਣਾ ਲੈਂਦੀ ਹੁੰਦੀ ਹਾਂ ਤੇ ਬਹੁਤ ਸਵਾਦ ਲੱਗਦੀ ਹੈ। ਉੱਤੇ ਮੱਖਣ ਰੱਖ ਕੇ ਖਾਓ, ਦਹੀਂ ਦੇ ਨਾਲ ਵੀ ਖਾ ਲਓ ਤੁਸੀਂ।
ਹਾਨਵਿਕਾ ਆ ਗਈ ਸਾਡੇ ਘਰ। ਹਾਏ, ਇਹ ਕੀ ਕਰ ਰਹੀ ਹੈ ਹਾਨਵਿਕਾ? ਵੇਖੋ ਕਿੰਨਾ ਸੋਹਣਾ। ਹਾਏ ਹਾਨਵਿਕਾ, ਇੱਧਰ ਹੈਲੋ ਕਰ ਦੇ, ਹੈਲੋ ਕਰ ਦੋ, ਹੈਲੋ, ਸਤਿ ਸ਼੍ਰੀ ਅਕਾਲ ਬੁਲਾ ਦੇ, ਚੱਲ ਸਤਿ ਸ਼੍ਰੀ ਅਕਾਲ ਬੁਲਾ ਦੋ। ਸਤਿ ਸ਼੍ਰੀ ਅਕਾਲ।
ये कहाँ लगे है?
ਕਿਆ ਕਿਆ?
पिल्लू लगे आया।
ਪਿੱਲੂ, ਹਾਂ, ਪਿੱਲੋ ਬਣਾਉਣਾ ਹੈ।
पिल्लू कैसे?
ਹਾਨਵਿਕਾ ਆ ਗਈ ਸੀਗੀ ਤੇ ਬਸ ਫਿਰ ਉਹਦੇ ਦੁਆਲੇ ਲੱਗ ਗਈ। ਤੇ ਆ ਵੇਖੋ ਪਰੌਂਠੀ ਬਣ ਗਈ ਆ ਤੇ ਬਹੁਤ ਕਰੰਚੀ ਕਰੰਚੀ ਵਧੀਆ ਬਣੀ ਹੈ। ਜਿਸ ਤਰ੍ਹਾਂ ਦੀ ਤੁਹਾਡਾ ਦਿਲ ਕਰਦਾ ਤੁਸੀਂ ਉਸ ਤਰ੍ਹਾਂ ਦੀ ਬਣਾ ਕੇ, ਤੇ ਇਦਾਂ ਹੁਣ ਮੈਂ ਦੂਸਰੀ ਵੀ ਬਣਾ ਲਾਂਗੀ। ਤੇ ਇੱਧਰ ਨਾ ਦੁੱਧ ਕਹਿੰਦੇ ਵੀ ਮੈਨੂੰ ਦੁੱਧ ਬਣਾ ਦੇ ਵੀ, ਤੇ ਇਹਨਾਂ ਨੂੰ ਫਿਰ ਮੈਂ ਹਜੇ ਫਿਲਹਾਲ ਕਹਿੰਦੇ ਮੈਂ ਹਜੇ ਰੋਟੀ ਨਹੀਂ ਖਾਣੀ, ਮੈਨੂੰ ਦੁੱਧ ਬਣਾ ਦੇ ਵੀ। ਤੇ ਫਿਰ ਮੈਂ ਉਹਦੇ ਵਿੱਚ ਨਾ ਪਾ ਕੇ, ਵੈਸੇ ਮੈਂ ਨਾ ਜਦੋਂ ਇਹਦੇ ਵਿੱਚ ਨਾ ਫੁੱਲ ਮਖਾਣੇ ਵੀ ਪਾ ਦਿੰਦੀ ਹੁੰਦੀ ਆ, ਪੰਪਕਿਨ ਸੀਡਸ ਵੀ ਪਾ ਦਿੰਦੀ ਹੁੰਦੀ ਹਾਂ। ਵੈਸੇ ਜੋ ਵੀ ਹੋਏ ਮੈਂ ਇਸ ਤਰ੍ਹਾਂ ਵਿੱਚ ਨਾ ਪਾ ਦਿੰਦੀ ਹੁੰਦੀ ਐਪਲ ਪਾ ਕੇ, ਤੇ ਦੁੱਧ ਵਿੱਚ ਜਿੰਨਾ ਵੀ ਹੈਲਦੀ ਸਮਾਨ ਪਾ ਕੇ ਵਿੱਚ। ਤੇ ਹੁਣ ਤੇ ਇਕੱਲਾ ਫਿਲਹਾਲ ਮੈਂ ਦੁੱਧ ਉਹੀ ਪਾਇਆ ਸੀਗਾ, ਜਿੱਦਾਂ ਐਪਲ ਹੀ ਪਾਇਆ ਸੀਗਾ, ਇੱਕ ਐਪਲ ਪਾ ਦਿੱਤਾ ਛਿੱਲ ਕੇ, ਤੇ ਇਹਨਾਂ ਨੂੰ ਦੁੱਧ ਬਣਾ ਦਾਂਗੀ ਇੱਦਾਂ, ਤੇ ਦੁੱਧ ਫਿਰ ਪੀ ਲੈਣਗੇ ਨਾ। ਤੇ ਵਧੀਆ।
ਵੀ ਮੇਰੀ ਵੇਟ ਕਰ ਰਿਹਾ ਸੀਗਾ ਕਦੋਂ ਦੀ।
दादा दादा।
ਕਿਆ ਇਹ ਸਾਰੀਆਂ ਵੇਖੋ ਬੈਂਗਲਸ ਮੈਂ ਦਿੱਤੀਆਂ ਹਾਨਵਿਕਾ ਨੂੰ, ਸਾਰੀਆਂ ਬੈਂਗਲਸ ਹੁਣ ਬੈਂਗਲਸ ਪਾਏਗੀ ਤੇ ਇਹਦੇ ਨਾਲ ਖੇਲਦੀ ਆ, ਘਰ ਵੀ ਆਪਣੇ ਖੇਲਦੀ ਹੁੰਦੀ ਬੈਂਗਲਸ ਦੇ ਨਾਲ। ਤੇ ਮੈਂ ਬੈਂਗਲਸ ਦਿਖਾਈਆਂ ਹੀ ਹਾਨਵਿਕਾ ਨੂੰ, ਹੁਣ ਸਾਰੀਆਂ ਬੈਂਗਲਸ ਜਿਹੜੀਆਂ ਹਾਨਵਿਕਾ ਇਹਦੇ ਨਾਲ ਹੁਣ ਖੇਲਣ ਵਾਸਤੇ ਹਾਨਵਿਕਾ ਦੇ ਕੋਲ ਰਹਿਣਗੀਆਂ। ਹਾਨਵਿਕਾ ਦੁੱਧ ਪੀਣਾ ਸੀ ਮੇਰੇ ਬੇਬੀ ਨੇ। ਓਏ ਓਏ, ਅਬ ਰੋਟੀ ਖਾ ਲੈ ਪਹਿਲੇ। ਮੈਂ ਰੋਟੀ ਲੈ ਕੇ ਆਈ ਸੀ, ਆ ਦੇਖੋ ਰੋਟੀ ਬਣਾਈ ਸੀ ਨਾ, ਤੇ ਵਿੱਚ ਮੱਖਣ ਰੱਖਿਆ। ਹਾਨਵਿਕਾ ਨੂੰ ਖਵਾਲਦੀ ਆ ਰੋਟੀ। ਠੀਕ ਆ ਹਾਨਵਿਕਾ, ਤੇਰੇ ਵਾਸਤੇ ਖਾਏਂਗੀ? ਹਾਨਵਿਕਾ ਨੂੰ ਦਿਖਾਣੇ ਆ ਵੀ ਹਾਨਵਿਕਾ ਵੇਖੋ ਮੱਖਣ ਦੇ ਨਾਲ ਹਾਨਵਿਕਾ ਖਾਂਦੀ ਹੁੰਦੀ ਆ। ਹਾਨਵਿਕਾ ਨਾ ਕਾਨਾ ਜੀ ਆ, ਉਹ ਕਾਨਾ ਜੀ ਮੱਖਣ ਬਹੁਤ ਖਾਂਦੇ ਸੀ ਨਾ, ਖਾ ਕੇ ਦੇਖ।
खाना जी लो खाना।
ਕਾਨਾ ਜੀ ਲਗਾ ਦੇਤੀ ਹੂੰ, ਲਗਾ ਦੇਣੀ ਆ ਫਿਰ ਜਦੋਂ ਕਾਨਾ ਜੀ ਲਗਾ ਦਈਦੇ ਨਾ ਆਪਾਂ ਵੀਡੀਓ ਤੇ ਲਗਾ ਦਈਦੇ, ਫਿਰ ਹਾਨਵਿਕਾ ਨੂੰ ਮੱਖਣ ਦਿਖਾ ਕੇ ਫਿਰ ਆਪਾਂ ਹਾਨਵਿਕਾ ਨੂੰ ਰੋਟੀ ਖਵਾਲ ਦਿੰਦੇ, ਫਿਰ ਖਾ ਲੈਂਦੀ ਇਸ ਤਰ੍ਹਾਂ।
खाना जी लो।
ਉਹਦਾ ਹਾਨਵਿਕਾ ਖਾਂਦੀ ਨਹੀਂ ਆ ਰੋਟੀ, ਖਾ ਲੈਂਦੀ ਹੈ ਵੈਸੇ, ਪਰ ਇਹ ਆ ਵੀ ਫਿਰ ਆਵੇ ਮੱਖਣ ਮੈਂ ਲਗਾ ਦੇਤੀ ਹੂੰ, ਫੋਨ ਪੇ ਲਗਾ ਦੇਤੀ ਹੂੰ।
मक्खन लो। नहीं। लो ला दो ला दो पाएंगे।
ਓਕੇ, ਆਪਾਂ ਹੁਣ ਖਾ ਲਈਏ ਵੀ, ਨਾਲ ਚਾਹ ਮੈਂ ਬਣਾ ਲਈ ਸੀਗੀ।
ਹਾਨਵਿਕਾ।
ਇਹ ਹਾਨਵਿਕਾ ਨੂੰ ਵੀ ਵਧੀਆ ਲੱਗੀ ਹੈ ਤੇ ਤੁਹਾਡੇ ਬੱਚੇ ਵੀ ਵਾਕਈ ਖਾਣਗੇ। ਤੇ ਚਾਵਲਾਂ ਦੀ ਰੋਟੀ ਕਦੀ ਖਾਧੀ ਹੈ ਕਿਸੇ ਨੇ?
ਅਨੂ, ਆਜਾ, ਅੰਦਰ ਚਲੇ, अंदर एसी में बैठते हैं।
ਚਾਵਲਾਂ ਦੀ ਰੋਟੀ ਮੱਖਣ ਦੇ ਨਾਲ ਹਾਨਵਿਕਾ ਵੀ ਖਾਂਦੀ ਪਈ ਆ, ਹਨਾ? ਸਾਡੇ ਲਾਈਟ ਗਈ ਹੋਈ ਆ ਤੇ ਲਾਈਟ ਕਿੰਨੀ ਦੇਰ ਹੋ ਗਈ ਵੈਸੇ ਗਈ ਨੂੰ। ਤੇ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਜਿੰਨਾ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਕਰ ਦਿਓ ਵੀ, ਸ਼ੇਅਰ ਵੀ ਕਰਿਓ ਵੀਡੀਓ ਅੱਗੇ। ਤੇ ਮਿਲਦੇ ਆ ਦੂਸਰੀ ਵੀਡੀਓ ਦੇ ਵਿੱਚ। Okay, bye bye.